ਵਾਸਤੇ ਘਾਹ ਲੈ ਕੇ ਆਉਂਦੇ ਸੀ ਤੇ ਰੋਜ਼ ਇੱਕ ਪੱਥਰ ਸੁੱਟ ਦਿੰਦੇ ਸੀ। ਉਹ ਸਿਕਿਉਰਿਟੀ ਗਾਰਡਾਂ ਨੇ ਤੱਕਣਾ ਬਾਹਰ ਕਿ ਉਹ ਦੇਖਣਾ ਕਿ ਕੋਈ ਮੱਛੀ ਹੈਗੀ ਹੈ, ਤੰਗ ਕਰ ਰਹੀ ਹੈ, ਨਜ਼ਰ ਅੱਗੋਂ ਕੁਛ ਨਹੀਂ ਆਉਂਦਾ ਸੀ ਤੇ ਆਵਾਜ਼ ਆਉਂਦੀ ਸੀ ਕਿਉਂਕਿ ਉਹ ਪੱਥਰ ਜੋ ਸੁੱਟਦੇ ਸੀ। ਰੋਜ਼ ਇੱਕ ਪੱਥਰ ਸੁੱਟਣਾ। ਇੱਕ ਦਿਨ ਉਹਨਾਂ ਨੂੰ ਮੌਕਾ ਮਿਲਿਆ ਤੇ ਇੱਕ ਘੋੜਾ ਛਲਾਂਗ ਮਾਰ ਕੇ ਉੱਥੇ ਸਾਹਮਣੇ ਉਹਨਾਂ ਲੈ ਗਏ ਥੱਲੇ, ਕਿਉਂਕਿ ਦਰਿਆ ਸੀ ਬਾਹਰ, ਛਲਾਂਗ ਮਾਰੀ ਤੇ ਲੈ ਗਏ। ਇੱਥੇ ਰੌਲਾ ਪੈ ਗਿਆ ਜੀ, ਉਹ ਘੋੜਾ ਗਾਇਬ ਹੋ ਗਿਆ ਵੇ। ਤੇ ਉਹ ਦੂਜਾ ਘੋੜਾ ਕਿਹੜਾ ਨਾ ਘਾਹ ਨਹੀਂ ਖਾਂਦਾ ਸੀ। ਤੇ ਵੀ ਤੇ ਗੁਰੂ ਹੋਰਾਂ ਨੇ ਕਿਹਾ, ਦੂਜਾ ਘੋੜਾ ਕੌਣ ਲਿਆਏਗਾ? ਬਿਧੀ ਚੰਦ ਹੋਰਾਂ ਨੇ ਕਿਹਾ, ਜੀ ਮੈਂ ਲੈ ਕੇ ਆਉਂਦਾ। ਉਹਨਾਂ ਨੇ ਨਾ ਜੋਤਸ਼ੀ ਦਾ ਭੇਸ ਬਦਲਿਆ ਤੇ ਬਾਹਰ ਆ ਕੇ ਬਹਿ ਗਏ ਤੇ ਲੋਕਾਂ ਦੇ ਹਾਲ ਚਾਲ, ਕਿਉਂਕਿ ਜਾਣਦੇ ਸੀ, ਘਾਹ ਘਾਹ ਮੰਡੀ 'ਚ ਘਾਹ ਵੇਚਦੇ ਰਹੇ, ਤੇ ਉਹਨਾਂ ਨੇ ਲੋਕਾਂ ਦੇ ਹਾਲ ਚਾਲ ਦੱਸਣੇ ਸ਼ੁਰੂ ਕਰ ਦਿੱਤੇ। ਕਿਲੇ ਦੇ ਸਿਕਿਉਰਿਟੀ ਗਾਰਡਾਂ ਨੂੰ ਪਤਾ ਚੱਲਿਆ ਕਿ ਕੋਈ ਨਜੂਮੀ ਆਇਆ ਔਰ ਹਾ- ਦੱਸਦਾ ਪਿਆ ਤੇ ਅਸੀਂ ਆ- ਘੋੜੇ ਦਾ ਪਤਾ ਕਰਨੇ ਆ ਕਿ ਸਾਡਾ ਘੋੜਾ ਕੌਣ ਲੈ ਗਿਆ। ਉਹ ਬਾਹਰ ਗਏ, ਜਾ ਕੇ ਉਹਨਾਂ ਨੇ ਕਿਹਾ, ਜੀ ਸਾਡਾ ਘੋੜਾ ਕਿਹੜਾ ਕੋਈ ਲੈ ਕੇ ਗਿਆ, ਤੁਸੀਂ ਦੱਸ ਸਕਦੇ ਹੋ? ਉਹਨਾਂ ਕਿਹਾ, ਜੀ ਅਸੀਂ ਦੱਸ ਸਕਦੇ ਹਾਂ, ਮੇਰੇ ਨਾਲ ਚੱਲੋ। ਉਹ ਲੈ ਕੇ ਅੱਗੇ ਆ ਗਏ। ਉਹਨਾਂ ਨੇ ਕਿਹਾ, ਜੀ ਉਹ ਘੋੜਾ ਇੱਥੇ ਖੜਾ ਸੀ, ਇੱਥੇ ਉਹ ਬੰਦਾ ਇੱਕ ਬੈਠਾ ਉਹਦੇ ਤੇ ਉਹਨੇ ਛਲਾਂਗ ਮਾਰੀ ਤੇ ਘੋੜਾ ਲੈ ਗਿਆ। ਹੁਣ ਮੈਂ ਤੁਹਾਨੂੰ ਕਰਕੇ ਦਿਖਾਣਾ। ਉਹਨਾਂ ਨੇ ਘੋੜੇ ਤੇ ਬੈਠੇ, ਛਲਾਂਗ ਮਾਰੀ, ਥੱਲੇ ਗਏ। ਥੱਲੇ ਜਾ ਕੇ ਕਿਹਾ, ਜੀ ਮੇਰਾ ਨਾਮ ਬਿਧੀ ਚੰਦ, ਪਹਿਲਾ ਘੋੜਾ ਵੀ ਮੈਂ ਲੈ ਕੇ ਗਿਆ ਸਾਂ, ਦੂਜਾ ਘੋੜਾ ਵੀ ਮੈਂ ਲੈ ਕੇ ਜਾ ਰਿਹਾ। ਤੇ ਫਿਰ ਗੁਰੂ ਹੋਰਾਂ ਨੇ ਉਹਨਾਂ ਨੂੰ ਆਪਣੇ ਸੀਨੇ ਨਾਲ ਲਾ ਕੇ ਕਿਹਾ ਕਿ ਬਿਧੀ ਚੰਦ ਸੀਨਾ ਗੁਰੂ ਦਾ ਇਹਦੇ ਤੇ ਕਲੈਪ ਹੋ ਜੇ ਜੀ।
ਗੁਰੂ ਦਾ ਸੀਨਾ।
ਇਹ ਸੁਨਹਿਰੀ ਵਾਕਿਆ।
ਲਓ ਜੀ, ਇਹ ਭਾਈ ਬਿਧੀ ਚੰਦ ਦਾ ਇਤਿਹਾਸ ਸੁਣਾ ਰਹੇ ਸੀ ਸਾਡੇ ਵੀਰ ਜੀ, ਘੋੜਾ ਦਿਲਬਾਗ ਤੇ ਗੁਲਬਾਗ, ਔਰ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਦੋਵੇਂ ਘੋੜੇ ਜਿਹੜਾ ਹੈ ਇਹ ਉਹ ਜਿਹੜਾ ਅ, ਸਾਹਮਣਾ ਜੀ, ਉਹ ਤੋਂ ਕੰਧ ਤੋਂ ਅ, ਛਾਲਾਂ ਮਰਵਾਈਆਂ ਸੀਗੀਆਂ। ਸੋ ਇਹ ਸਿੱਖਾਂ ਦੀ ਬਹਾਦਰੀ ਦੇ ਕਾਰਨਾਮੇ ਜਿਹੜੇ ਆ ਉਹ ਕਰਦੇ ਰਹੇ। ਦੇਖੋ, ਸਾਡੇ ਜਿਹੜੇ ਇਤਿਹਾਸ ਦੇ ਅ, ਪਹਿਲੂ ਆ ਉਹ ਖੰਡਰ ਬਣਦੇ ਜਾ ਰਹੇ।
ਦੀਵਾਰ ਦੇ ਕੋਲ ਪੇਸ਼ ਆਇਆ ਜੀ, ਤੁਹਾਨੂੰ ਮੈਂ ਛਾਂ 'ਚ ਪਾਇਆ ਹੋਇਆ ਸੀ।
ਜੀ, ਉਹ ਸਾਹਮਣੇ ਜਿਹੜਾ ਜੀ
ਉਧਰ ਸਾਹਮਣੇ ਵਾਕਿਆ।
ਉਹ ਤੋਂ ਘੋੜੇ ਦੀਆਂ ਛਾਲਾਂ ਜਿਹੜੀਆਂ ਹੈਗੀਆਂ ਮਰਵਾਈਆਂ ਸੀਗੀਆਂ।
ਰਾਵੀ ਦਰਿਆ ਚ ਉਹ ਉੱਥੋਂ।
ਇਹ ਜੀ ਸ਼ਾਹ ਬੁਰਜ ਸ਼ੀਸ਼ ਮਹਿਲ, ਜਿੱਥੇ ਮਹਾਰਾਜੀ ਮਹਾਰਾਣੀ ਜਿੰਦ ਕੌਰ, ਮਹਾਰਾਣੀ ਬਾਕੀ ਜਿਹੜੀਆਂ ਸਨ ਉਹ।
ਕੱਲੇ ਉਹਨਾਂ ਦੇ ਕਮਰੇ 'ਚ ਪੁੱਤ।
ਹਾਂਜੀ, ਇੱਧਰ ਆ ਮਹਿਲ ਆ ਜੀ।
ਕੱਲੇ ਕੱਲੇ ਸੇ ਰਾਣੀਆਂ।
ਹਾਂਜੀ।
ਤੇ ਬਾਜ਼ ਔਕਾਤ ਹੋਲੀ ਦੀਵਾਲੀ ਦੇ ਫੰਕਸ਼ਨ ਵੀ ਇੱਥੇ ਹੁੰਦੇ ਸੀ। ਉੱਥੇ ਉਹ ਸਾਹਮਣੇ ਗੁਰਦੁਆਰੇ ਦੇ ਵਿੱਚ ਪੂਜਾ ਪਾਠ ਕਰਦੇ ਸੀ, ਉੱਥੇ ਇਬਾਦਤ ਕਰਦੇ ਸੀ, ਅ, ਅ, ਗ੍ਰੰਥ ਸਾਹਿਬ ਦਾ ਪਾਠ ਸੁਣਦੇ ਸੀ। ਉਸ ਤੋਂ ਬਾਅਦ ਕਿਹੜਾ ਵੀ ਇੱਥੇ ਆ ਕੇ ਦਰਬਾਰ ਲਾਉਂਦੇ ਸੀ। ਮਹਾਰਾਜਾ ਰਣਜੀਤ ਸਿੰਘ ਦੀ ਵੀਹ ਮਹਾਰਾਣੀਆਂ ਸੀ, ਉਹਦੇ 'ਚ ਦੋ ਮੁਸਲਮਾਨ ਬੀਬੀਆਂ ਵੀ ਸੀ, ਗੁਲ ਬੇਗਮ ਤੇ ਮੋਹਰਾ ਬੀਬੀ।